ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਲ ਗ੍ਰਾਮ ਬਿਪ ਪੂਜ ਮਨਾਵ, ਸੋ ਕਿਰਤ ਤੁਲਸੀ ਮਾਲਾ। ਰਾਮ ਨਾਮ ਜਪ ਬੇੜਾ ਬੰਦੋ, ਦਇਆ ਕਰੋ ਕਿਰਪਾਲਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਦੱਤਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦੇਂਦਾ ਤੋਟ ਨ ਆਵਈ, ਅਗਣਤ ਪਰੇ ਭੰਡਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਪੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਪੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰੋ, ਨਾਹੇ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ।
ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 633 ਅੰਗ ਦੇ ਉੱਤੇ ਸੁਭਾਇਮਾਨ, ਸੋਰਠ ਮਹੱਲਾ ਨਾਵਾ। ਸੋਰਠ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਅੱਜ ਕੀ ਸਮਝਾ ਰਹੇ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਸ ਸ਼ਬਦ ਦੇ ਵਿੱਚ ਕਹਿੰਦੇ ਹੈ ਕਿ ਜਿਹੜਾ ਮਨੁੱਖ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਜਿਹੜਾ ਪਰਮਾਤਮਾ 'ਚ ਅਭੇਦ ਹੋ ਜਾਂਦਾ ਹੈ। ਕਿਸੇ ਨੇ ਆਖਿਆ, ਸੱਚੇ ਪਾਤਸ਼ਾਹ ਸਾਨੂੰ ਉਹਦੀਆਂ ਨਿਸ਼ਾਨੀਆਂ ਤੇ ਦੱਸ ਦਿਓ, ਜਿਹੜਾ ਅਕਾਲ ਪੁਰਖ ਦੇ ਵਿੱਚ ਅਭੇਦ ਹੋ ਜਾਂਦਾ ਹੈ ਉਹਦੀਆਂ ਨਿਸ਼ਾਨੀਆਂ ਕੀ ਨੇ? ਹੁਣ ਅਸੀਂ ਤੇ ਜਿਹੜਾ ਗੁਰਦੁਆਰੇ ਜਾਣ ਲੱਗ ਗਿਆ ਸੀ ਤੇ ਉਸੇ ਨੂੰ ਕਹਿਣ ਲੱਗ ਜਾਂਦੇ ਕਿ ਇਹੀ ਪਰਮਾਤਮਾ 'ਚ ਅਭੇਦ ਹੋ ਗਿਆ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਐ ਕਿ ਉਹਦੀਆਂ ਆਹ ਨਿਸ਼ਾਨੀਆਂ ਨੇ ਭਾਈ, ਜਿਹੜਾ ਗੁਰਮੁਖ ਬਣ ਗਿਆ, ਜਿਹੜਾ ਰੱਬ ਦੇ ਨਾਲ ਜੁੜ ਗਿਆ, ਜਿਹੜਾ ਸੰਤ ਬਣ ਗਿਆ, ਜਿਹੜਾ ਮਹਾਂਪੁਰਸ਼ ਬਣ ਗਿਆ, ਕਹਿੰਦੇ ਉਹਦੀਆਂ ਆਹ ਨਿਸ਼ਾਨੀਆਂ ਨੇ। ਕਿਹੜੀ ਕਿਹੜੀ ਨਿਸ਼ਾਨੀ ਦੱਸਦੇ ਆ? ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਕਹਿੰਦੇ ਜਿਹੜਾ ਇਨਸਾਨ ਦੁੱਖ ਆਏ ਤੇ ਘਬਰਾਉਂਦਾ ਨਹੀਂ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਕਹਿੰਦੇ ਜਿੰਨਾ ਮਰਜ਼ੀ ਵੱਡਾ ਦੁੱਖ ਆ ਜੇ, ਕਹਿੰਦੇ ਉਹ ਘਬਰਾਉਂਦਾ ਨਹੀਂ ਹੈ ਕਿ ਮੇਰੇ ਤੇ ਪ੍ਰਮਾਤਮਾ ਨੇ ਇੰਨਾ ਵੱਡਾ ਦੁੱਖ ਪਾਤਾ, ਐ ਨਹੀਂ ਕਹਿੰਦਾ ਉਹ। ਉਹ ਕਹਿੰਦਾ ਠੀਕ ਹੈ ਸੱਚੇ ਪਾਤਸ਼ਾਹ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੇ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜਿਹੜਾ ਕੁਝ ਸੱਚੇ ਪਾਤਸ਼ਾਹ ਤੈਨੂੰ ਚੰਗਾ ਲੱਗਦਾ ਹੈ, ਬਸ ਉਹੀ ਹੈ। ਅਸੀਂ ਤੇ ਮਾੜਾ ਜਿਹਾ ਕੋਈ ਸਰੀਰਕ ਦੁੱਖ ਆ ਗਿਆ ਰੋਣ ਲੱਗ ਜਾਂਦੇ ਆ, ਤੇ ਗੁਰੂ ਸਾਹਿਬ ਕਹਿੰਦੇ ਜਿਹੜਾ ਪ੍ਰਮਾਤਮਾ ਚ ਅਭੇਦ ਹੋ ਗਿਆ ਉਹ ਕਹਿੰਦੇ ਦੁੱਖਾਂ ਤੋਂ ਘਬਰਾਉਂਦਾ ਹੀ ਨਹੀਂ। ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕਹਿੰਦੇ ਉਹਦੇ ਕੋਲ ਸੁੱਖ ਆ ਜਾਣ, ਉਹ ਕਹਿੰਦੇ ਸੁੱਖਾਂ ਦੇ ਵਿੱਚ ਜ਼ਿਆਦੇ ਨੱਚਦਾ ਨਹੀਂ ਫਿਰਦਾ। ਹਾਂ ਠੀਕ ਹੈ, ਖੁਸ਼ੀਆਂ ਹਰ ਇੱਕ ਬੰਦਾ ਮਨਾਉਂਦਾ ਹੈ, ਪਰ ਕਹਿੰਦੇ ਇਹ ਨਹੀਂ ਹੈ ਕਿ ਉਹ ਲੋਕਾਂ ਨੂੰ ਐ ਸਮਝੇ ਕਿ ਤੇ ਕੀੜੇ ਮਕੌੜੇ ਨੇ। ਸੁੱਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕਹਿੰਦੇ ਉਹ ਬੰਦਾ ਜਿਹੜਾ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਕੇ ਜਿਹਨੇ ਗੁਰਮੁਖ ਦੀ ਪਦਵੀ ਪਾ ਲਈ, ਕਹਿੰਦੇ ਉਹਨੂੰ ਸੋਨਾ ਤੇ ਮਿੱਟੀ ਇੱਕੋ ਜਿਹੇ ਲੱਗਦੇ ਆ। ਹੁਣ ਅਸੀਂ ਤੇ ਸੋਨੇ ਨੂੰ ਸਾਂਭ ਸਾਂਭ ਰੱਖਦੇ ਆ, ਅਸੀਂ ਗੁਰਮੁਖ ਥੋੜਾ ਬਣ ਗਏ, ਅਸੀਂ ਰੱਬ ਦੇ ਨਾਲ ਜੁੜ ਥੋੜਾ ਗਏ। ਜੇ ਥੋੜਾ ਸਮਾਂ ਅਸੀਂ ਗੁਰਦੁਆਰਾ ਸਾਹਿਬ ਆ ਜਾਂਦੇ ਆ ਜਾਂ ਬਾਣੀ ਪੜ੍ਹ ਲੈਂਦੇ ਆ ਜਾਂ ਵਿਚਾਰ ਕਰ ਲੈਂਦੇ ਆ, ਇਹਦਾ ਮਤਲਬ ਗੁਰੂ ਸਾਹਿਬ ਇਹ ਕਹਿੰਦੇ ਆ ਕਿ ਗੁਰਮੁਖ ਨਹੀਂ ਬਣ ਗਿਆ, ਠੀਕ ਹੈ ਤੇਰਾ ਜੀਵਨ ਸਵਰ ਗਿਆ। ਜਿੱਦੇ ਦੇ ਗੁਰਦੁਆਰੇ ਆਉਣ ਲੱਗਿਆ ਜੀਵਨ ਸਵਰ ਗਿਆ ਕਹਿੰਦੇ, ਪਰ ਇੰਨਾ ਕੀ ਹੈ, ਇਹ ਨਾ ਸਮਝ ਲਿਓ ਕਿ ਮੈਂ ਸੰਤ ਬਣ ਗਿਆ। ਸੰਤ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ, ਆਹ ਚੀਜ਼ਾਂ ਦਾ ਤਿਆਗ ਕਰਨਾ ਪੈਂਦਾ। ਕਹਿੰਦੇ ਸੁੱਖ ਸਨੇਹ ਅਰ ਭੈ ਨਹੀਂ ਜਾ ਕੇ, ਕਹਿੰਦੇ ਉਹਦਾ ਸੁੱਖਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਕੰਚਨ ਮਾਟੀ ਮਾਨੈ, ਇੱਕੋ ਜਿਹੇ ਜਾਣਦਾ ਕੰਚਨ ਸੋਨੇ ਨੂੰ ਤੇ ਮਿੱਟੀ ਨੂੰ। ਕਹਿੰਦੇ ਅਸਲ ਦੇ ਵਿੱਚ ਇਹ ਗੁਰਮੁਖਾਂ ਦੀਆਂ ਨਿਸ਼ਾਨੀਆਂ ਨੇ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਸਮਝਣਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਕਹਿੰਦੇ ਜਿਹੜਾ ਗੁਰਮੁਖ ਬਣ ਜਾਂਦਾ ਨਾ, ਜਿਹੜਾ ਸੰਤ ਬਣ ਜਾਂਦਾ, ਨਾ ਕਿਸੇ ਦੀ ਨਿੰਦਿਆ ਕਰਦਾ, ਨਾ ਕਿਸੇ ਦੀ ਉਸਤਤ ਕਰਦਾ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਕਿਸੇ ਦੀ ਵੀ ਨਿੰਦਿਆ ਨਹੀਂ ਕਰਦਾ, ਕਿਸੇ ਦੀ ਵੀ ਉਸਤਤ ਨਹੀਂ ਕਰਦਾ, ਕਿਸੇ ਦੀ ਖੁਸ਼ਾਮਦ ਨਹੀਂ ਕਰਦਾ। ਜਾ ਕੇ ਲੋਭ ਮੋਹ ਅਭਿਮਾਨਾ, ਉਹਨੂੰ ਕਹਿੰਦੇ ਕੋਈ ਕਿਸੇ ਚੀਜ਼ ਦਾ ਲੋਭ ਨਹੀਂ ਹੈ ਤੇ ਕਿਸੇ ਚੀਜ਼ ਦਾ ਮਾਣ ਨਹੀਂ ਹੈ। ਕਹਿੰਦੇ ਇਹ ਚੀਜ਼ਾਂ ਉਹਦੇ ਅੰਦਰੋਂ ਨਿਕਲ ਜਾਂਦੀਆਂ ਨੇ। ਅਸੀਂ ਤੇ ਸਮਾਂ ਅੰਦਰ ਭਰ ਲੈਂਦੇ ਆ ਇਹ ਚੀਜ਼ਾਂ ਨੂੰ। ਜਿਉਂ-ਜਿਉਂ ਬੰਦਾ ਗੁਰਦੁਆਰੇ, ਮੰਦਰ, ਮਸਜਿਦ 'ਚ ਜਾਣਾ ਸ਼ੁਰੂ ਕਰਦਾ ਹੈ, ਇਹ ਚੀਜ਼ਾਂ ਉਹਦੇ ਅੰਦਰ ਭਰ ਜਾਂਦੀਆਂ ਨੇ। ਪਰ ਜਿਹੜਾ ਇੱਕਮਿਕ ਹੋ ਗਿਆ ਨਾ ਪਰਮਾਤਮਾ ਦੇ ਵਿੱਚ, ਕਹਿੰਦੇ ਉਹ ਕਿਸੇ ਦੀ ਵੀ ਨਿੰਦਿਆ ਨਹੀਂ ਕਰਦਾ। ਅਸਲ ਦੇ ਵਿੱਚ ਨਿੰਦਿਆ ਤੇ ਹੈ ਹੀ ਮਾੜੀ। ਗੁਰੂ ਸਾਹਿਬ ਕਹਿੰਦੇ ਨਿੰਦਾ ਭਲੇ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਜਿਹੜੇ ਮਨਮੁਖ ਬੰਦੇ ਐ ਉਹ ਕਹਿੰਦੇ ਨਿੰਦਿਆ ਕਰਦੇ ਐ। ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿੰਨਾ ਨਿੰਦਕਾ, ਨਰਕੇ ਘੋਰ ਪਵਨ। ਕਹਿੰਦੇ ਉਹਨਾਂ ਦੇ ਮੂੰਹ ਕਾਲੇ ਹੋਣਗੇ ਤੇ ਉਹਨਾਂ ਨੂੰ ਨਰਕਾਂ 'ਚ ਸੁੱਟਿਆ ਜਾਣਾ ਕਹਿੰਦੇ। ਤੇ ਅੱਗੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹਰਖ ਸੋਗ ਤੇ ਰਹੇ ਨਿਆਰੋ, ਨਾਹੇ ਮਾਨ ਅਪਮਾਨਾ। ਹਰਖ ਕਹਿੰਦੇ ਆ ਖੁਸ਼ੀ ਨੂੰ, ਸੋਗ ਕਹਿੰਦੇ ਆ ਜਿਹੜਾ ਘਰ ਦੇ ਵਿੱਚ ਕਈ ਵਾਰੀ ਕਿਸੇ ਤੇ ਕੋਈ ਦੁੱਖ ਆ ਜਾਂਦਾ। ਹਰਖ ਸੋਗ ਤੇ ਰਹੇ ਨਿਆਰੋ, ਨਾਹੇ ਮਾਨ ਅਪਮਾਨਾ। ਕਹਿੰਦੇ ਉਹਨੂੰ ਕੋਈ ਮਾਨ ਦਾ ਨਹੀਂ, ਕੋਈ ਅਪਮਾਨ ਦਾ ਨਹੀਂ। ਕੋਈ ਬੰਦਾ ਉਹਦਾ ਮਾਣ ਕਰਦੇ ਤਾਂ ਵੀ ਉਹਨੂੰ ਫਰਕ ਨਹੀਂ ਪੈਂਦਾ। ਕਹਿੰਦੇ ਕਿਸ ਬੰਦੇ ਨੂੰ? ਜਿਹੜਾ ਗੁਰਮੁਖ ਬਣ ਗਿਆ, ਜਿਹੜਾ ਸੰਤ ਬਣ ਗਿਆ, ਜਿਹੜਾ ਪਰਮਾਤਮਾ 'ਚ ਅਭੇਦ ਹੋ ਗਿਆ, ਕਹਿੰਦੇ ਉਹਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਹੈ ਕਿ ਉਹਦਾ ਕਿਸੇ ਨੇ ਅਪਮਾਨ ਕਰਤਾ ਉਹਨੂੰ ਤਾਂ ਵੀ ਨਹੀਂ ਫਰਕ, ਉਹਦੇ ਗਲ 'ਚ ਮਾਲਾ ਪਾਤੀਆਂ, ਹਾਰ ਪਾਤੇ, ਕਹਿੰਦੇ ਉਹਦਾ ਵੀ ਉਹਨੂੰ ਕੋਈ ਫਰਕ ਨਹੀਂ ਹੈ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਹਿੰਦੇ ਜਿਹੜੀਆਂ ਬੰਦੇ ਦੇ ਅੰਦਰ ਆਸਾਂ ਹੁੰਦੀਆਂ ਨੇ ਨਾ, ਕਹਿੰਦੇ ਉਹ ਸਾਰੀਆਂ ਤਿਆਗ ਦਿੰਦਾ, ਬਸ ਇੱਕੋ ਆਸ ਰਹਿ ਜਾਂਦੀ ਹੈ ਉਹਦੇ ਅੰਦਰ ਕਿ ਮੇਰੇ ਤੇ ਕਿਰਪਾ ਰੱਖਿਓ ਸੱਚੇ ਪਾਤਸ਼ਾਹ, ਜੇ ਮੈਂ ਤੁਹਾਡੇ 'ਚ ਅਭੇਦ ਹੋ ਗਿਆ ਹੁਣ ਇਹੀ ਕਿਰਪਾ ਰੱਖਿਓ ਬਸ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ ਕਿ ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਉਹਦੇ ਅੰਦਰ ਅਜੇ ਬਾਬਾ ਫਰੀਦ ਸਾਹਿਬ ਜੀ ਦੇ ਆਸ ਪ੍ਰਮਾਤਮਾ ਦੀ ਹੈ, ਚਾਹੇ ਉਹ ਅਭੇਦ ਹੋ ਗਏ ਉਹਦੇ ਵਿੱਚ ਪ੍ਰਮਾਤਮਾ ਦੇ ਵਿੱਚ, ਪਰ ਫਿਰ ਵੀ ਕਹਿੰਦੇ ਆ ਕਿ ਕਾਮ ਰੂਪੀ ਕਾਂ ਨੂੰ ਕਹਿੰਦੇ ਆ ਕਿ ਮੇਰੇ ਅੰਦਰ ਦਾ ਚਾਹੇ ਸਾਰਾ ਮਾਸ ਖਾ ਲੈ, ਮੇਰੀ ਅੱਖਾਂ ਖਾ ਲੈ, ਮੇਰੇ ਸਰੀਰ ਨੂੰ ਚੂੰਡ ਲੈ ਚਾਹੇ, ਪਰ ਕਹਿੰਦੇ ਜਿਹੜੀ ਅੱਖ ਦੇ ਨਾਲ ਮੈਂ ਪ੍ਰਮਾਤਮਾ ਨੂੰ ਵੇਖਣਾ, ਕਹਿੰਦੇ ਉਹ ਅੱਖ ਉਹਦੇ ਤੇ ਨਾ ਠੁੰਗ ਮਾਰਦੀ ਕਿਤੇ। ਕਾਮ ਰੂਪੀ ਕਾਂ ਨੂੰ ਕਹਿੰਦੇ ਐ ਕਾਗਾ ਕਰੰਗ ਢੰਢੋਲੇ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਕਿ ਜਿਹਦੇ ਨਾਲ ਮੈਂ ਪ੍ਰਮਾਤਮਾ ਨੂੰ ਵੇਖਣਾ ਉਹ ਅੱਖਾਂ ਨਾ ਛੇੜਦੀ ਕਿਤੇ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਐ ਆਸਾ ਮਨਸਾ ਸਗਲ ਤਿਆਗੈ, ਕਹਿੰਦੇ ਸਾਰੀਆਂ ਆਸਾਂ ਤਿਆਗਤੀਆਂ, ਜੱਗ ਤੇ ਰਹੇ ਨਿਰਾਸਾ। ਕਹਿੰਦੇ ਉਹ ਪ੍ਰਮਾਤਮਾ ਵੱਲੋਂ ਜੱਗ ਵੱਲੋਂ ਨਿਰਾਸ਼ ਹੋ ਜਾਂਦਾ ਤੇ ਕੱਲਾ ਪ੍ਰਮਾਤਮਾ ਦੇ ਵਿੱਚ ਅਭੇਦ ਹੋਣ ਦੀ ਗੱਲ ਕਰਦਾ। ਕਹਿੰਦੇ ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਕਹਿੰਦੇ ਉਹਦੇ ਅੰਦਰ ਕਾਮ ਉਹਨੂੰ ਤੰਗ ਨਹੀਂ ਕਰਦਾ, ਉਹਨੂੰ ਕ੍ਰੋਧ ਤੰਗ ਨਹੀਂ ਕਰਦਾ। ਕਿਹਨੂੰ? ਜਿਹੜਾ ਇਨਸਾਨ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ, ਜਿਹਦੇ ਨਾਂ ਨਾਲ ਲਿਖਿਆ ਗਿਆ ਸੰਤ। ਅੱਜ ਦੁਨੀਆ ਹੀ ਸੰਤ ਬਣੀ ਫਿਰਦੀ ਹੈ ਜੀ। ਗੁਰੂ ਸਾਹਿਬ ਕਹਿੰਦੇ ਇਹ ਦੁਨੀਆ ਸੰਤ ਨਹੀਂ ਹੈ, ਇਹ ਤੇ ਕਹਿੰਦੇ ਲੋਕਾਂ ਨੂੰ ਠੱਗਣ ਵਾਸਤੇ ਹੈ। ਗੱਜ ਸਾਢੇ ਤੈ ਤੈ ਧੋਤੀਆਂ, ਤੇਰੇ ਪਾਇਨ ਤੱਗ, ਗਲੀ ਜਿੰਨਾ ਜਪਮਾਲੀਆਂ ਲੋਟੇ ਹੱਥ ਨੇ ਵਗ। ਓਏ ਹਰ ਕੇ ਸੰਤ ਨ ਆਖੀਐ ਬਨਾਰਸ ਕੇ ਠੱਗ। ਕਹਿੰਦੇ ਇਹ ਤੇ ਬਨਾਰਸ ਦੇ ਠੱਗ ਨੇ, ਸੰਤ ਨਹੀਂ ਹੈ। ਜਿਹੜਾ ਸੰਤ ਬਣ ਜਾਂਦਾ ਹੈ ਉਹਦੇ ਅੰਦਰ ਕਾਮ ਨਹੀਂ ਰਹਿੰਦਾ, ਕ੍ਰੋਧ ਨਹੀਂ ਰਹਿੰਦਾ। ਹੁਣ ਸੰਤ ਤੇ ਦੁਨੀਆ ਹੀ ਬਣੀ ਫਿਰਦੀ ਹੈ ਜੀ, ਪਰ ਗੁਰੂ ਸਾਹਿਬ ਕਹਿੰਦੇ ਐ ਦੁਨੀਆ ਬਣੀ ਫਿਰਦੀ ਹੈ ਪਰ ਉਹ ਕਰੋੜਾਂ ਚੋਂ ਇੱਕ ਹੁੰਦਾ ਜਿਹੜਾ ਸੰਤ ਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਚਨ ਆਉਂਦੇ ਐ, ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ, ਕਿ ਕਰੋੜਾਂ ਚ ਇੱਕ ਅੱਧਾ ਹੈ ਜਿਹੜਾ ਸੰਤ ਬਣ ਗਿਆ, ਜਿਹੜਾ ਗੁਰਮੁਖ ਬਣ ਗਿਆ। ਅਸਲ ਦੇ ਵਿੱਚ ਗੁਰਮੁਖ ਦੀ ਪਦਵੀ ਤਿੰਨ ਬੰਦਿਆਂ ਨੂੰ ਮਿਲੀ ਹੈ, ਤਿੰਨ ਨੂੰ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ, ਤਿੰਨ ਉਹ ਐਸੇ ਮਹਾਨ ਪੁਰਸ਼ ਨੇ ਜਿਨ੍ਹਾਂ ਨੂੰ ਗੁਰਮੁਖ ਦੀ ਪਦਵੀ ਮਿਲੀ ਹੈ। ਕਦੇ ਉਹ ਵੀ ਗੱਲ ਕਰਾਂਗੇ ਕਿ ਤਿੰਨ ਉਹ ਮਹਾਨ ਪੁਰਸ਼ ਕਿਹੜੇ ਕਿਹੜੇ ਹੈ ਜਿਨ੍ਹਾਂ ਨੂੰ ਗੁਰਮੁਖ ਦੀ ਪਦਵੀ ਮਿਲੀ ਹੈ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਾਮ ਕ੍ਰੋਧ ਜੇ ਪਰਸੈ ਨਾਹਿਨ, ਕਹਿੰਦੇ ਉਹਨਾਂ ਨੂੰ ਤੰਗ ਨਹੀਂ ਕਰਦੇ। ਕਿਹਨਾਂ ਨੂੰ? ਤੇ ਘਟ ਬ੍ਰਹਮ ਨਿਵਾਸਾ, ਘਟ ਕਹਿੰਦੇ ਹਿਰਦੇ ਨੂੰ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਵਾਸਾ ਹੋ ਗਿਆ, ਕਹਿੰਦੇ ਉਹਨਾਂ ਨੂੰ ਇਹ ਚੀਜ਼ਾਂ ਤੰਗ ਨਹੀਂ ਕਰਦੀਆਂ। ਇਹ ਚੀਜ਼ਾਂ ਹਟਣਗੀਆਂ ਕਦੋਂ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਜੁਗਤ ਦੱਸਦੇ, ਗੁਰ ਕਿਰਪਾ ਜੇ ਨਰਕੋ ਕੀਨੀ ਤੇ ਇਹ ਜੁਗਤ ਪਛਾਨੀ। ਕਹਿੰਦੇ ਜਿੱਦੇ ਗੁਰੂ ਦੀ ਕਿਰਪਾ ਹੋ ਗਈ ਨਾ, ਇਹ ਤਰੀਕਾ ਸਮਝ ਲਿਆ, ਗੁਰ ਕਿਰਪਾ ਜੇ ਨਰਕੋ ਕੀਨੀ ਤੇ ਇਹ ਜੁਗਤ ਪਛਾਨੀ। ਕਹਿੰਦੇ ਜਿੱਦੇ ਤਰੀਕਾ ਸਮਝ ਲਿਆ ਨਾ, ਜਿਵੇਂ ਭਗਤ ਧੰਨਾ ਜੀਆਂ ਨੇ ਸਮਝਿਆ, ਉਹ ਸ਼ਬਦ ਕਿੰਨਾ ਵੱਡਾ, ਉਹਦੇ ਵਿੱਚ ਸਾਰਾ ਕੁਝ ਦੱਸਿਆ ਕਿ ਉਹਨਾਂ ਨੇ ਤਰੀਕਾ ਸਮਝ ਲਿਆ, ਬਸ ਉਹ ਭਗਤ ਬਣ ਗਏ, ਉਹਨਾਂ ਦਾ ਨਾਮ ਭਗਤਾਂ ਦੇ ਵਿੱਚ ਆ ਗਿਆ। ਗੁਰ ਕਿਰਪਾ ਜੇ ਨਰਕੋ ਕੀਨੀ ਤੇਹ ਜੁਗਤ ਪਛਾਨੀ। ਕਹਿੰਦੇ ਉਹਨਾਂ ਨੇ ਪਹਿਚਾਣ ਲਿਆ ਕਿ ਆਹ ਤਰੀਕੇ ਦੇ ਨਾਲ ਮੈਂ ਪ੍ਰਮਾਤਮਾ ਦੇ ਵਿੱਚ ਅਭੇਦ ਹੋਵਾਂਗਾ। ਪਰ ਸਭ ਤੋਂ ਵੱਡੀ ਗੱਲ ਕਿ ਜਿੱਦੇ ਗੁਰੂ ਦੀ ਕਿਰਪਾ ਹੋ ਗਈ। ਹੁਣ ਅਸੀਂ ਰੋਜ਼ ਇਸੇ ਕਰਕੇ ਆਉਂਦੇ ਹਾਂ ਕਿ ਜੇ ਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ, ਬਸ ਅਸੀਂ ਵੀ ਉਸ ਪਰਮਾਤਮਾ ਨੂੰ ਪਹਿਚਾਣ ਲਈਏ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਨੀ ਸੰਗ ਪਾਨੀ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਨਾ, ਫਿਰ ਨਾਨਕ ਲੀਨ ਭਇਓ ਗੋਬਿੰਦ ਸਿਓ। ਲੀਨ ਕਹਿੰਦੇ ਇੱਕ ਮਿੱਕ ਹੋਣ ਨੂੰ।
ਕਾਹਦੇ ਵਿੱਚ ਇੱਕ ਮਿੱਕ ਹੋ ਗਿਆ? ਗੋਬਿੰਦ, ਗੋ ਨਾਮ ਧਰਤੀ ਦਾ, ਬਿੰਦ ਨਾਮ ਚਾਨਣੇ ਦਾ, ਤਾਂ ਪਾਲਣ ਵਾਲੇ ਦਾ, ਗੋ ਨਾਮ ਹਨੇਰੇ ਦਾ, ਬਿੰਦ ਨਾਮ ਚਾਨਣ ਦਾ। ਗੁਰੂ ਸਾਹਿਬ ਕਹਿੰਦੇ ਜਿਹੜਾ ਹਨੇਰੇ ਦੇ ਵਿੱਚ ਚਾਨਣ ਕਰਨ ਵਾਲਾ ਤੇ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ, ਕਹਿੰਦੇ ਉਹਦੇ ਵਿੱਚ ਲੀਨ ਹੋ ਗਏ। ਤੇ ਲੀਨ ਕਿਵੇਂ ਹੋਏ? ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ, ਕਹਿੰਦੇ ਉਹ ਪਾਣੀ ਨੂੰ ਵੱਖਰਾ ਵੱਖਰਾ ਨਹੀਂ ਕਰ ਸਕਦੇ। ਇਸੇ ਤਰ੍ਹਾਂ ਹੀ ਕਹਿੰਦੇ ਜਿਹੜਾ ਇਨਸਾਨ ਪਰਮਾਤਮਾ ਦੇ ਨਾਲ ਜੁੜ ਗਿਆ, ਆਪਣੇ ਅੰਦਰੋਂ ਸਾਰੇ ਵਿਸ਼ੇ ਵਿਕਾਰ ਕੱਢਤੇ, ਕਹਿੰਦੇ ਉਹ ਪਾਣੀ ਦੇ ਵਾਂਗ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ, ਇੱਕ ਮਿੱਕ ਹੋ ਗਿਆ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।